ਅਹ ਭੈਣ ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਕੁਲਵਿੰਦਰ ਕੌਰ ਮੇਰਾ ਨਾਮ ਹੈ, ਮਾੜੀ ਬੁੱਚਿਆਂ ਦੇ ਮੈਂ ਰਹਿਣ ਵਾਲੀ, ਥਾਣਾ ਸ੍ਰੀ ਹਰਗੋਬਿੰਦਪੁਰ।
ਅਹ ਕੀ ਹਾਂਜੀ, ਕੀ ਵਾਕਿਆ ਹੋਇਆ ਹੈ?
ਹਾਂਜੀ, ਮੇਰੀ ਬੇਟੀ ਹੈ, ਤੀਹ ਛੇ ਨੂੰ ਘਰੋਂ ਗਈ ਹੈ ਸ਼ਹਿਰ।
ਕੀ ਨਾਮ ਹੈ?
ਭੁਪਿੰਦਰ ਕੌਰ।
ਜੀ।
ਸ੍ਰੀ ਹਰਗੋਬਿੰਦਪੁਰ ਗਈ ਹੈ ਕੋਈ ਕੰਮ ਵਾਸਤੇ, ਮੁੜ ਕੇ ਮਿਲੀ ਨਹੀਂ।
ਜੀ।
ਕਿਡਨੈਪ ਹੋ ਗਈ ਹੈ, ਪਤਾ ਨਹੀਂ ਕੀ ਹੋਇਆ ਵਾ। ਹਾਂਜੀ।
ਇਹਦੇ ਸੰਬੰਧੀ ਕੋਈ ਲਿਖਤੀ ਸ਼ਿਕਾਇਤ ਥਾਣਾ ਸ਼੍ਰੀ ਹਰਗੋਬਿੰਦ ਦਿੱਤੀ ਹੈ?
ਹਾਂਜੀ, ਤੀਹ ਤਰੀਕ ਨੂੰ ਹੀ ਦਿੱਤੀ ਹੈ, ਤੀਹ ਛੇ ਨੂੰ।
ਜੀ। ਜੀ। ਜੀ।
ਹਾਂਜੀ।
ਤੇ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਜੀ।
ਹਾਂਜੀ, ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਬੇਟੀ ਕਿੱਥੇ ਹੈ ਕਿ ਜਾਂ ਕੀ ਹੈ, ਜਾਂ ਕੋਈ ਵਾਕਿਆ ਹੋ ਗਿਆ ਜਾਂ ਕੀ ਹੋਇਆ, ਸਾਨੂੰ ਕੋਈ ਅਜੇ ਤੱਕ ਨਹੀਂ ਦੱਸਿਆ।
ਜੀ। ਕੋਈ ਧਮਕੀ ਭਰੀ ਕਾਲ ਜਾਂ ਥ੍ਰੈਟ ਕਾਲ ਕਦੀ ਆਈ ਹੋਵੇ ਤੁਹਾਨੂੰ?
ਪਹਿਲਾਂ ਬਹੁਤ ਆਈਆਂ ਜੀ, ਚੌਥੇ ਮਹੀਨੇ ਤੋਂ।
ਜੀ।
ਹਾਂਜੀ, ਧਮਕੀ ਭਰੀਆਂ ਆਉਂਦੀਆਂ ਰਹੀਆਂ ਕਾਲਾਂ।
ਜੀ।
ਹਾਂਜੀ।
ਤੇ ਕੀ ਉਹਦੇ 'ਚ ਕੀ ਕਹਿੰਦੇ ਰਹੇ ਤੁਹਾਨੂੰ?
ਬਸ ਇਹੋ ਕਹਿੰਦੇ ਰਹੇ ਆ ਸਾਨੂੰ ਵੀ ਪੈਸੇ ਦਿਓ ਜਾਂ ਅਸੀਂ ਤੁਹਾਡੀ ਬੇਟੀ ਨਹੀਂ ਛੱਡਣੀ, ਬੇਟੀ ਅਸੀਂ ਤੁਹਾਡੀ ਚੁੱਕ ਕੇ ਲੈ ਜਾਣੀ।
ਜੀ।
ਕਾਲਾਂ ਬਹੁਤ ਆਈਆਂ ਮੈਂ।
ਜੀ।
ਹਾਂਜੀ।
ਇਹਨਾਂ ਕਾਲਾਂ ਸੰਬੰਧੀ ਲਿਖਤੀ ਸ਼ਿਕਾਇਤ ਦਿੰਦੇ ਰਹੇ ਹੋ ਜਦੋਂ ਕਾਲ ਆਉਂਦੀ ਰਹੀ ਆ?
ਹਾਂ ਹਾਂਜੀ, ਜਦੋਂ ਕਾਲ ਆਉਂਦੀ ਰਹੀ ਅਸੀਂ ਲਿਖਤੀ ਸੰਬੰਧੀ ਉਹ 'ਚ ਅਫ- ਅਫਸਰਾਂ ਨੂੰ ਦਿੰਦੇ ਰਹੇ।
ਕਿਹਨੂੰ ਕਿਹਨੂੰ ਦਰਖਾਸਤ ਦਿੱਤੀ ਗਈ ਹੈ?
ਹਾਂਜੀ, ਡੀ ਐਸ ਪੀ ਸਾਹਿਬ ਨੂੰ ਵੀ ਦਿੱਤੀ ਹੈ, ਥਾਣੇ ਵੀ ਦਿੱਤੀ ਸੀ ਸ੍ਰੀ ਹਰਗੋਬਿੰਦਪੁਰ, ਐਸ ਐਸ ਪੀ ਸਾਹਿਬ ਨੂੰ ਵੀ ਤੇ ਡੀ ਜੀ ਪੀ ਨੂੰ, ਸੀ ਐਮ ਸਾਹਿਬ ਨੂੰ।
ਜੀ। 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 ਤੇ ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਦਾ ਭਰੋਸਾ ਦਿੱਤਾ ਜਾਂ ਕੋਈ ਕਾਰਵਾਈ ਕੀਤੀ ਕੋਈ?
ਹਾਂਜੀ। ਕੋਈ ਕਾਰਵਾਈ ਨਹੀਂ ਕੀਤੀ।
ਜੀ।
ਹਾਂਜੀ।
ਉਹ ਭਰੋਸਾ ਦਿੱਤਾ ਉਹਨਾਂ ਨੇ ਵੀ ਆਪਾਂ ਕੋਈ ਕਾਰਵਾਈ ਕਰਾਂਗੇ?
ਨਹੀਂ ਜੀ, ਕੋਈ ਭਰੋਸਾ ਵੀ ਨਹੀਂ ਦਿੱਤਾ।
ਜੀ।
ਹਾਂਜੀ, ਮੇਰੀ ਬੇਟੀ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਮੈਂ ਬੇਨਤੀ ਇਹੀ ਕਰਦੀ ਹਾਂ ਕਿ ਮੇਰੀ ਬੇਟੀ ਦਾ ਪਤਾ ਲੱਗਾ, ਮੈਨੂੰ ਮਿਲੇ ਮੇਰੀ ਬੇਟੀ, ਜਿੱਦਾਂ ਮਰਜ਼ੀ ਪੁਲਿਸ ਕਰਕੇ ਤੇ ਮੈਨੂੰ ਮੇਰੀ ਬੇਟੀ ਮਿਲਣੀ ਚਾਹੀਦੀ।
ਕੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਜਾਂ ਕੋਈ ਕੋਈ ਇਹੋ ਜਿਹਾ ਇਨਸਾਨ ਜਿਹਦੇ ਤੇ ਤੁਹਾਨੂੰ ਸ਼ੱਕ ਹੋਵੇ ਕੋਈ?
ਸ਼ੱਕ ਪਹਿਲੇ ਸਹੁਰੇ ਵੀ ਕਰਾ ਸਕਦੇ, ਉਹ ਵੀ ਕਹਿੰਦੇ ਸੀ ਅਸੀਂ ਵਸਣ ਨਹੀਂ ਦੇਣੀ।
ਜੀ।
ਹਾਂਜੀ, ਤੇ ਕੁਛ ਕਾਲਾਂ ਮੈਂ ਆਪਣੀਆਂ ਟਰੇਸ ਕਰਾਉਣ, ਸਭ ਕੁਛ ਇਹ ਕਰ ਸਕਦੇ ਆ, ਪਰ ਇਹਨਾਂ ਨੇ ਕੋਈ ਮੇਰੀ ਮਦਦ ਨਹੀਂ ਕੀਤੀ ਪ੍ਰਸ਼ਾਸਨ ਨੇ।
ਜੀ।
ਹਾਂਜੀ।
ਅਹ ਬੱਚੇ ਦੇ ਕੋਲ ਅੱਗੇ ਬੱਚੇ ਹੈਗੇ ਆ ਗੁੜੀਆ ਦੇ?
ਪਹਿਲੇ ਬੱਚੇ ਜਿਹੜੇ ਉਹਨਾਂ ਦੇ ਕੋਲ ਹੈ, ਸਹੁਰਿਆਂ ਕੋਲ।
ਜੀ। ਜੀ।
ਹਾਂਜੀ, ਟਾਂਡਾ ਰਾਮਸਾ ਜੀ।
ਠੀਕ ਹੈ।
ਹਾਂਜੀ, ਹੁਣ ਤੇ ਚੌਥੇ ਮਹੀਨੇ ਇੱਕੀ ਚਾਰ ਨੂੰ ਕੀਤਾ ਵਿਆਹ, ਫਿਰ ਬਾਈ ਚਾਰ ਨੂੰ ਇੱਥੇ ਇੱਕੀ ਚਾਰ ਨੂੰ ਹੀ ਆਈ ਗੱਡੀ, ਘੁੰਮਦੀ ਰਹੀ ਹੈ।
ਜੀ। ਜੀ।
ਬਾਈ ਚਾਰ ਨੂੰ ਜਾ ਕੇ ਡੀ ਐਸ ਪੀ ਨੂੰ ਇਤਲਾਹ ਦਿੱਤੀ, ਉਹਨਾਂ ਨੇ ਵੀ ਕੋਈ ਮੇਰੀ ਸੁਣਵਾਈ ਨਹੀਂ ਕੀਤੀ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ।
ਜੀ। ਜਿਹੜੀ ਗੱਡੀ ਪਿੰਡ 'ਚ ਘੁੰਮਦੀ ਉਹ ਤਾਂ ਕੋਈ ਸੀ ਸੀ ਟੀ ਵੀ ਕੈਮਰੇ 'ਚ ਫੋਟੋਆਂ ਸੀਗੀਆਂ ਉਹਦੀਆਂ, ਆਈਆਂ ਸੀਗੀਆਂ ਉਦੋਂ ਗੱਡੀ ਘੁੰਮਦੀ ਸੀ ਪਿੰਡ 'ਚ?
ਆਹ ਗੁਆਂਢੀ, ਸਾਡੇ ਗੁਆਂਢ ਕੈਮਰੇ ਆ, ਮੈਂ ਕਿਹਾ ਵਾ ਉਹਨਾਂ ਨੂੰ ਜਾ ਕੇ ਡੀ ਐਸ ਪੀ ਦਫ਼ਤਰੇ ਵੀ ਮੈਂ ਕਿਹਾ ਤੁਸੀਂ ਜਾਓ ਉਹਨਾਂ ਦੇ ਕੈਮਰੇ 'ਚੋਂ ਕੱਢੋ, ਗੱਡੀ ਦਾ ਨੰਬਰ ਆ ਜਾਣਾ।
ਜੀ। ਜੀ।
ਉਹਨਾਂ ਨੇ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ, ਬਸ ਕਹਿੰਦੇ ਨੰਬਰ ਲਾਤਾ ਤੁਹਾਡੀ ਦਰਖਾਸਤ ਦਾ, ਤੁਹਾਨੂੰ ਬੁਲਾਇਆ ਜਾਊਗਾ।
ਜੀ। ਜੀ।
ਮੈਨੂੰ ਕਿਸੇ ਨੇ ਨਹੀਂ ਬੁਲਾਇਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਦੀ ਹਾਂ ਮੇਰੀ ਬੇਟੀ ਦਾ ਪਤਾ ਲੱਗੇ, ਮੈਨੂੰ ਬੇਟੀ ਮਿਲਣੀ ਚਾਹੀਦੀ। ਪੰਚਾਇਤਾਂ ਵੀ ਜਾਂਦੀਆਂ ਰਹੀਆਂ ਸਾਡੇ ਨਾਲ, ਥਾਣੇ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਜੀ।
ਅਸੀਂ ਐਮ ਐਲ ਏ ਕੋਲ ਵੀ ਗਏ ਇਕੱਠੇ ਹੋ ਕੇ।
ਜੀ।
ਹਾਂਜੀ, ਐਮ ਐਲ ਏ ਨੇ ਵੀ ਦੋ ਤਿੰਨ ਵਾਰ ਫੋਨ ਕੀਤਾ ਵਾ, ਪਰ ਪੁਲਿਸ ਨੂੰ ਕੋਈ ਨਹੀਂ ਹੋਇਆ ਅਸਰ।
ਜੀ।
ਹਾਂਜੀ, ਤੇ ਨਾ ਹੀ ਉਹਨਾਂ ਨੇ ਕੋਈ ਕਾਰਵਾਈ ਕੀਤੀ। ਮੈਨੂੰ ਬਸ ਮੇਰੀ ਬੇਟੀ ਮਿਲਣੀ ਚਾਹੀਦੀ।
ਆਹ ਫੋਨ ਨੰਬਰ ਹੈ ਜਿਨ੍ਹਾਂ 'ਤੇ ਸਾਨੂੰ ਫੋਨ ਆਉਂਦੇ ਰਹੇ ਧਮਕੀਆਂ ਭਰੇ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕਰਨੈਲ ਸਿੰਘ, ਪਿੰਡ ਮਾੜੀ, ਕਰਨੈਲ ਸਿੰਘ ਪੁੱਤਰ ਕਰਤਾਰ ਸਿੰਘ, ਪਿੰਡ ਮਾੜੀ ਬੁੱਚਿਆਂ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਕੁਲਵਿੰਦਰ ਕੌਰ ਮੇਰੇ ਨਾਲ ਰਹਿੰਦੀ ਘਰ ਦੇ, ਘਰ 'ਚ ਰਹਿੰਦੀ ਆ ਲਾਗੇ।
ਜੀ।
ਇਹ ਲੜਕੀ ਪਹਿਲਾਂ ਇਹ ਮਤਲਬ ਵਿਆਹੀ ਸੀ ਤੇ ਉਹ ਪਰੇਸ਼ਾਨ ਕਰਦੇ ਸੀ ਸੱਸ ਸਹੁਰੇ, ਤੇ ਕੋਰਟ 'ਚ ਕੇਸ ਚੱਲਦਾ ਰਿਹਾ ਅੱਠ ਸਾਲ।
ਜੀ। ਜੀ। ਜੀ।
ਤੇ ਅੱਠ ਸਾਲ ਦੇ ਬਾਅਦ ਵਿੱਚ ਕੇਸ ਆ ਜਿਹੜਾ ਸੀ ਫਿਰ ਉਹ ਰਾਜੀਨਾਮਾ ਹੋ ਗਿਆ, ਤਲਾਕ ਹੋ ਗਿਆ।
ਜੀ।
ਤੇ ਤਲਾਕ ਤੋਂ ਬਾਅਦ ਲੜਕੀ ਜਿਹੜੀ ਸੀ ਇਹ ਚ- ਚਾਰ ਅਪ੍ਰੈਲ ਵੀਹ ਸੌ ਪੰਜੀ 'ਚ ਹੋਇਆ ਤਲਾਕ।
ਜੀ।
ਤੇ ਬਾਅਦ ਦੇ ਵਿੱਚ ਇਹ ਲੜਕੀ ਜਦੋਂ ਤਲਾਕ ਹੋਇਆ ਤੇ ਇਹਨੂੰ ਮੁੜ ਕੇ ਬਾਅਦ ਚ ਵਿਆਹ ਦਿੱਤੀ।
ਜੀ।
ਵਿਆਹੁਣ ਤੋਂ ਬਾਅਦ ਜਿਹੜੇ ਇਹਨੂੰ ਅਵਾਰਾ ਫੋਨ ਆਉਂਦੇ ਰਹੇ ਬੜੇ ਧਮਕੀ ਭਰੇ ਵੀ ਜਿਹੜਾ ਪੈਸਾ ਤੁਸੀਂ ਲਿਆ ਆ ਅਹ ਫੈਸਲੇ 'ਚ ਜਾਂ ਉਹ ਦੇ ਦਿਓ, ਨਹੀਂ ਤਾਂ ਅਸੀਂ ਲੜਕੀ ਅਗਵਾ ਕਰਕੇ ਲੈ ਜਾਣੀ।
ਜੀ। ਜੀ। ਜੀ।
ਇਹਦੀ ਸੂਚਨਾ ਜਿਹੜੀ ਆ ਇਹ ਫਿਰ ਲੜਕੀ ਜਿਹੜੀ ਆ ਇਹ ਜੇ ਮਤਲਬ ਉੱਚ ਅਧਿਕਾਰੀਆਂ ਨੂੰ ਦਿੰਦੀ ਹੈ, ਪੁਲਿਸ ਥਾਣੇ, ਡੀਐਸਪੀ, ਐਸਐਸਪੀ, ਸਾਰੇ ਇਹਨਾਂ ਨੇ ਆਪਣੀਆਂ ਜਿਹੜੀਆਂ ਦਰਖਾਸਤਾਂ ਦਿੱਤੀਆਂ, ਮੈਨੂੰ ਇਹਨਾਂ ਤੋਂ ਖਤਰਾ ਆ, ਜਾਨੀ ਖਤਰਾ ਆ।
ਜੀ। ਜੀ। ਜੀ।
ਤੇ ਉਹ ਜਿਹੜੇ ਉੱਤੇ ਨੰਬਰ ਜਿਹੜੇ ਹੁੰਦੇ ਰਹੇ ਆ, ਇਹ ਨਾਲ ਉੱਤੇ ਲਿਖ ਕੇ ਭੇਜ ਦਿੱਤੇ ਜੀ। ਬਾਅਦ ਦੇ ਵਿੱਚ ਤੀਹ ਛੇ ਨੂੰ ਲੜਕੀ ਜਿਹੜੀ ਆ ਕਿਤੇ ਸ਼੍ਰੀ ਅਰਜਨਪੁਰ ਕੰਮ ਗਈ ਆਪਣੇ, ਉੱਥੋਂ ਜਿਹੜੀ ਲੜਕੀ ਜਿਹੜੀ ਆ ਉਹ ਲਾਪਤਾ ਹੋ ਗਈ ਆ, ਅਗਵਾ ਹੋ ਗਈ ਆ।
ਜੀ। ਜੀ।
ਉਹ ਇਹ ਫਿਰ ਅਸੀਂ ਛੇ ਤੀਹ ਛੇ ਨੂੰ ਸਾਰੀ ਪੰਚਾਇਤ ਤੇ ਬ- ਗਈ ਥਾਣੇ ਤੇ ਉੱਥੇ ਜਾ ਕੇ ਰਿਪੋਰਟ ਦਿੱਤੀ।
ਜੀ।
ਉਹਨਾਂ ਨੇ ਜਿਹੜੀ ਰਬੜ ਹੈ ਉਹ ਦਰਜ ਕੀਤੀ।
ਨਜ਼ਦੀਕੀ ਪਿੰਡ ਮਾੜੀ ਬੁੱਚੀਆਂ ਇੱਕ ਲੜਕੀ ਤੀਹ ਛੇ ਦੀ ਗਾਇਬ ਹੋਈ, ਉਸ ਸੰਬੰਧੀ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਉਹਦੀ ਮਾਤਾ ਵੱਲੋਂ, ਕੀ ਮਸਲਾ ਸਰ?
ਇਸ ਇਸ ਲੜਕੀ ਦੇ ਸੰਬੰਧ ਵਿੱਚ ਉਸਦੀ ਮਾਤਾ ਕੁਲਵਿੰਦਰ ਕੌਰ ਨੇ ਮਿਤੀ ਇੱਕ ਸੱਤ ਨੂੰ ਦਰਖਾਸਤ ਦਿੱਤੀ ਵੀ ਮੇਰੀ ਲੜਕੀ ਗੁੰਮ ਹੋ ਗਈ ਹੈ, ਜਿਸ ਦੇ ਸੰਬੰਧ ਵਿੱਚ ਰਪਟ ਨੰਬਰ ਸੋਲਾਂ ਮਿਤੀ ਇੱਕ ਸੱਤ ਪੱਚੀ ਦਰਜ ਕੀਤੀ ਗਈ ਹੈ ਤੇ ਇਸ ਦਾ ਸ਼ੋਰੋਗੋ ਦਾ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ। ਪਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਸ ਲੜਕੀ ਨੇ ਇੱਕ ਰਿਟ ਨੰਬਰੀ ਸੀ ਡਬਲਯੂ ਪੀ ਇਕਹੱਤਰ ਚੁਹੱਤਰ ਆਪਣੀ ਮਾਤਾ ਤੇ ਆਪਣੇ ਰਿਸ਼ਤੇਦਾਰਾਂ ਦੇ ਖਿਲਾਫ ਪਾਈ ਹੈ ਵੀ ਉਹਨੂੰ ਮੈਨੂੰ ਉਹਨਾਂ ਨੂੰ ਜਾਨ ਤੋਂ ਖਤਰਾ ਵਾ, ਜਿਸ ਦੇ ਤੇ ਅਹ, ਹਾਈ ਕੋਰਟ 'ਚ ਪਾਈ ਹੈ, ਜਿਸ ਦੇ ਸੰਬੰਧ ਮੁਕੇਰੀਆਂ ਥਾਣੇ ਦੇ ਏਐਸਆਈ ਨੇ ਇਹਨਾਂ ਨੂੰ ਬੁਲਾਇਆ ਸੀ ਤੇ ਇਹ ਬਿਆਨ ਵੀ ਉੱਥੇ ਲਿਖਾਏ ਆ ਜਾ ਕੇ।
ਕਿਹੜੀ ਜਗ੍ਹਾ ਪਈ ਸੀ? ਜੀ।
ਤੇ ਲੜਕੀ ਨੇ ਵੀ ਮੈਂ ਉਸ ਨਾਲ ਸੰਪਰਕ ਕੀਤਾ ਮੁਕੇਰੀਆਂ ਥਾਣੇ ਨਾਲ, ਉਹਨਾਂ ਨਾਲ ਲੜਕੀ ਨੇ ਵੀ ਆਪਣਾ ਬਿਆਨ ਲਿਖਾ ਦਿੱਤਾ ਵੀ ਜੇ ਮੈਨੂੰ ਸੁਰੱਖਿਆ ਦੀ ਲੋੜ ਹੋਊ ਤਾਂ ਮੈਂ ਬਟਾਲੇ ਤੋਂ ਲੈ ਲਾਂ।
ਪਰਿਵਾਰ ਵੱਲੋਂ ਇੱਕ ਸੀਗਾ ਕਿ ਸ਼ੰਕਾ ਸੀਗੀ ਕਿ ਲੜਕੇ ਦੀ ਕਿਡਨੈਪ ਹੋਈ, ਉਹਦੀ ਕੋਈ ਸੀਸੀਟੀਵੀ ਕੈਮਰਾ ਕੋਈ ਚੈੱਕ ਕੀਤਾ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਜਦੋਂ ਇਹ ਬੈ- ਬੈਂਕ 'ਚ ਪੈਸੇ ਕਢਾਉਣ ਆਈ ਸੀ, ਉਦੋਂ ਆਪਣੇ ਆਪ ਹੀ ਮੋਪੜ ਲਾ ਕੇ ਤੇ ਕਿਸੇ ਨਾਲ ਬਹਿ ਕੇ ਜਾਂਦੀ ਹੈ। ਅਗਵਾ ਵਾਲੀ ਕੋਈ ਗੱਲ ਨਹੀਂ ਹੈਗੀ, ਆਪਣੀ ਮਰਜ਼ੀ ਨਾਲ ਕਿਤੇ ਰਹਿ ਰਹੀ ਹੈ।
ਜੀ। ਤੇ ਕੀ ਸਰ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਹੈ ਜੋ ਉਹਨੇ ਰਿਟ ਪਾਈ ਹੈ, ਦਰਖਾਸਤ ਮੁਕੇਰੀਆਂ ਥਾਣੇ ਦੇ ਰਹੀ ਆ।
ਜੀ।
ਫਿਰ ਵੀ ਅਸੀਂ ਇਹਦਾ ਮੋਬਾਈਲ ਮੋਬਾਈਲ ਟਰੇਸ ਕਰਕੇ ਵੇਖ ਲੈਂਦੇ ਆ ਵੀ ਇਸ ਟਾਈਮ ਲੋਕੇਸ਼ਨ ਕਿੱਥੇ ਹੈ।